ਬੀਜੇਪੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਲੁਧਿਆਣਾ ਪਹੁੰਚੇ ਰਵਨੀਤ ਸਿੰਘ ਬਿੱਟੂ। ਬੀਜੇਪੀ ਦੇ ਪਾਰਟੀ ਵਰਕਰਾਂ ਤੇ ਲੀਡਰਾਂ ਵਿੱਚ ਭਾਰੀ ਉਤਸ਼ਾਹ। ਬੀਜੇਪੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਲੁਧਿਆਣਾ ਪਹੁੰਚ ਰਹੇ ਨੇ ਰਵਨੀਤ ਸਿੰਘ ਬਿੱਟੂ। ਬੀਜੇਪੀ ਦੇ ਪਾਰਟੀ ਵਰਕਰਾਂ ਤੇ ਲੀਡਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਫੁੱਲ ਮਾਲਾ, ਗੁਲਦਸਤੇ ਲੈ ਕੇ ਢੋਲ ਦੀ ਥਾਪ ਤੇ ਕੀਤਾ ਜਾ ਰਿਹਾ ਹੈ ਰਵਨੀਤ ਸਿੰਘ ਬਿੱਟੂ ਦਾ ਇੰਤਜ਼ਾਰ। ਲੁਧਿਆਣਾ ਤੋਂ ਲੋਕ ਸਭਾ ਸੀਟ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦਾ ਬੀਜੇਪੀ ਲੁਧਿਆਣਾ ਦੇਵੇਗੀ ਪੂਰਾ ਸਾਥ, ਗੁਰਦੀਪ ਸਿੰਘ ਗੋਸ਼ਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਅ, ਅਮਿਤ ਗੁਸਾਈ ਜੀ, ਰਵਨੀਤ ਸਿੰਘ ਬਿੱਟੂ ਬੀਜੇਪੀ 'ਚ ਸ਼ਾਮਿਲ ਹੋਣ ਤੋਂ ਬਾਅਦ ਲੋਕ ਸਭਾ ਲਈ ਜਿਹੜੇ ਨੇ ਉਮੀਦਵਾਰ ਵੀ ਅ, ਘੋਸ਼ਿਤ ਕਰ ਦਿੱਤੇ ਗਏ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅੱਜ ਰਵਨੀਤ ਸਿੰਘ ਬਿੱਟੂ ਜੀ ਬਤੌਰ ਉਮੀਦਵਾਰ ਭਾਰਤੀ ਜਨਤਾ ਪਾਰਟੀ ਬਣਨ ਤੋਂ ਬਾਅਦ ਅੱਜ ਪਹਿਲੀ ਵਾਰੀ ਰੇਲਵੇ ਸਟੇਸ਼ਨ ਤੇ ਆਏ ਹਨ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸਾਰੇ ਉਹਨਾਂ ਦਾ ਇੱਥੇ ਸਵਾਗਤ ਕਰਨ ਵਾਸਤੇ ਇਕੱਠੇ ਹੋਏ ਹਾਂ। ਔਰ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਕੇਂਦਰੀ ਨੇਤਰਤਵ ਨੇ ਇੱਕ ਪੁਰਾਣੇ ਤੇ ਤਜਰਬੇਕਾਰ ਉਮੀਦਵਾਰ ਨੂੰ ਇੱਥੋਂ ਦਾ ਪ੍ਰਤਿਆਸ਼ੀ ਬਣਾਇਆ। ਔਰ ਮੈਂ ਸਮਝਦਾ ਕਿ ਇਹ ਪ੍ਰਤਿਆਸ਼ੀ ਇਕੱਲੇ ਰਵਨੀਤ ਬਿੱਟੂ ਨਹੀਂ ਹੈਗੇ, ਇਹ ਪ੍ਰਤਿਆਸ਼ੀ ਇੱਥੋਂ ਦੇ ਕਮਲ ਦਾ ਫੁੱਲ ਹੈਗੇ, ਨਰਿੰਦਰ ਮੋਦੀ ਜੀ ਹੈਗੇ। ਔਰ ਜੋ ਮੈਂ ਸਮਝਦਾ ਕਿ ਜੋ ਤੀਜੀ ਵਾਰ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਦੇਸ਼ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ, ਉਹਦੇ ਵਿੱਚ ਸਾਡਾ ਲੁਧਿਆਣਾ ਸ਼ਹਿਰ ਜ਼ਰੂਰ ਇੱਕ ਨੁਮਾਇੰਦਗੀ ਦੇ ਤੌਰ ਤੇ ਸੰਸਦ ਦੇ ਵਿੱਚ ਜ਼ਰੂਰ ਜਾਊਗਾ, ਕਿਉਂਕਿ ਲੁਧਿਆਣਾ ਵਾਸੀ ਬੜੇ ਹੀ ਲੰਬੇ ਅਰਸੇ ਤੋਂ ਇਸ ਆਪਣੀ ਪਾਰਟੀ ਦੇ ਸੰਸਦ ਤੋਂ ਵੰਚਿਤ ਸੀਗੇ, ਕਿਉਂਕਿ ਇੱਕ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਚੁਣਾਵ ਲੜ ਰਹੀ ਹੈ ਬਿੱਟੂ ਜੀ ਦੇ ਉਮੀਦਵਾਰੀ ਨੂੰ ਲੈ ਕੇ। ਇਸ ਤੋਂ ਪਹਿਲੇ ਉੱਨੀ ਸੌ ਛਿਆਨਵੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਵਿੱਚੋਂ ਚੋਣ ਚੁਣਾਵ ਲੜਿਆ ਸੀਗਾ ਮੇਰੇ ਦਾਦਾ ਜੀ ਸਵਰਗੀ ਸ਼੍ਰੀ ਸਤਪਾਲ ਗੁਸਾਈ ਜੀ ਨੇ। ਉਦੋਂ ਦੇਖੋ ਕੁਦਰਤ ਦਾ ਇੱਕ ਲੁਧਿਆਣਾ ਲੋਕ ਸਭਾ ਦਾ ਇੱਕ ਸੰਜੋਗ ਦੇਖੋ, ਉੱਨੀ ਸੌ ਛਿਆਨਵੇਂ ਦੇ ਵਿੱਚ ਮੇਰੇ ਦਾਦਾ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਸੀਗੇ ਤੇ ਉੱਨੀ ਸੌ ਛਿਆਨਵੇਂ ਵਿੱਚ ਹੀ ਕਾਂਗਰਸ ਵੱਲੋਂ ਰਵਨੀਤ ਸਿੰਘ ਬਿੱਟੂ ਜੀ ਦੀ ਦਾਦੀ ਜੀ ਸੀਗੇ, ਬੀਬੀ ਜਸਵੰਤ ਕੌਰ ਜੀ। ਔਰ ਮੈਂ ਆਪਣੇ ਦਾਦਾ ਜੀ ਵਾਸਤੇ ਵੋਟ ਮੰਗਦਾ ਸੀਗਾ ਉਸ ਵੇਲੇ, ਉਹ ਆਪਣੀ ਦਾਦੀ ਜੀ ਵਾਸਤੇ ਵੋਟ ਮੰਗਦੇ ਸੀਗੇ। ਅੱਜ ਦੋ ਹਜ਼ਾਰ ਚੌਵੀ 'ਚ ਅਠਾਈ ਸਾਲ ਬਾਅਦ ਦੋਨਾਂ ਦੇ ਪੋਤਰੇ ਇੱਕੋ ਝੰਡੇ ਥੱਲੇ ਇੱਕੋ ਪਾਰਟੀ ਦੇ ਵਿੱਚ ਵੋਟ ਮੰਗ ਰਹੇ ਆ, ਕੰਮ ਕਰ ਰਹੇ ਆ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਔਰ ਮੈਨੂੰ ਨਿਸ਼ਚਿਤ ਤੌਰ ਤੇ ਵਿਸ਼ਵਾਸ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਲੁਧਿਆਣਾ ਦੀ ਸੀਟ ਜਿੱਤ ਕੇ ਸ਼੍ਰੀ ਨਰਿੰਦਰ ਮੋਦੀ ਜੀ ਦੀ ਝੋਲੀ ਦੇ ਵਿੱਚ ਜ਼ਰੂਰ ਪਾਊਗੀ, ਕਿਉਂਕਿ ਨਰਿੰਦਰ ਮੋਦੀ ਜੀ ਦੇ ਦਸ ਸਾਲ ਦਾ ਜਿਹੜਾ ਕਾਰਜਕਾਲ ਹੈ ਉਸ ਨੂੰ ਦੇਖਦੇ ਹੋਏ ਇੱਕ ਲਹਿਰ ਬਣੀ ਹੋਈ ਹੈ, ਲੋਕਾਂ ਦੇ ਵਿੱਚ ਉਤਸ਼ਾਹ ਹੈ, ਜਿਹਦੇ ਵਿੱਚ ਪ੍ਰਮੁੱਖ ਕੰਮ ਜਿਹੜੇ ਨਰਿੰਦਰ ਮੋਦੀ ਸਰਕਾਰ ਦੇ ਸੀਗੇ, ਭਾਵੇਂ ਉਹ ਰਾਮ ਮੰਦਿਰ ਨਿਰਮਾਣ ਦਾ ਕੰਮ ਹੋਵੇ, ਧਾਰਾ ਤਿੰਨ ਸੌ ਸੱਤਰ ਦਾ ਹੋਵੇ, ਟ੍ਰਿਪਲ ਤਲਾਕ ਦਾ ਹੋਵੇ ਜਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਹੋਵੇ, ਗੁਰੂ ਨਾਨਕ ਦੇਵ ਜੀ ਦਾ, ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਹਨਾਂ ਦਾ ਦਿਵਸ ਮਨਾਇਆ ਜਾਂਦਾ ਹੈ, ਵੀਰ ਬਾਲ ਦਿਵਸ ਵੀ ਮਨਾਇਆ ਜਾਵੇ। ਇਹੋ ਜਿਹੇ ਅਨੇਕਾਂ ਇਹੋ ਜਿਹੇ ਕੰਮ, ਇਤਿਹਾਸਿਕ ਕੰਮ ਹੈ। ਅੱਜ ਤੁਸੀਂ ਸੜਕਾਂ ਦੇਖ ਲਓ, ਬ੍ਰਿਜਿਸ ਦੇਖ ਲਓ, ਜਿਹੜੀ ਡਿਵੈਲਪਮੈਂਟ ਹੈਗੀ ਹੈ ਉਹ ਕਿਧਰੇ ਨਾ ਕਿਧਰੇ ਕੇਂਦਰ ਸਰਕਾਰ ਦੇ ਯੋਗਦਾਨ ਨਾਲ ਹੀ ਸੰਭਵ ਹੋ ਸਕੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ। ਸੋ ਨਿਸ਼ਚਿਤ ਤੌਰ ਤੇ ਜਿਹੜਾ ਲੁਧਿਆਣੇ ਦੇ ਵਾਸੀ ਹੈ, ਡਿਵੈਲਪਮੈਂਟ ਨੂੰ ਵੋਟ ਪਾਣਗੇ, ਨਰਿੰਦਰ ਮੋਦੀ ਜੀ ਨੂੰ ਵੋਟ ਪਾਣਗੇ, ਕਮਲ ਦੇ ਫੁੱਲ ਨੂੰ ਵੋਟ ਪਾਣਗੇ।
ਲੁਧਿਆਣਾ ਵਾਸੀ ਤਾਂ ਡਿਵੈਲਪਮੈਂਟ ਨੂੰ ਵੋਟ ਪਾਣਗੇ, ਲੇਕਿਨ ਦੋਨੋਂ ਹੀ ਪੋਤਰੇ, ਇੱਕ ਕੱਟੜ ਬੀਜੇਪੀ ਤੋਂ, ਇੱਕ ਕੱਟੜ ਕਾਂਗਰਸ ਤੋਂ, ਇਹਨੂੰ ਕਿਸ ਤਰ੍ਹਾਂ ਹੈਂਡਲ ਕਰੋਗੇ?
ਦੇਖੋ, ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਆ ਜਾਂਦਾ ਵੈ ਤੇ ਉਹ ਭਾਰਤੀ ਜਨਤਾ ਪਾਰਟੀ ਹੀ, ਮੈਂ ਤੁਹਾਨੂੰ ਪਹਿਲੇ ਵੀ ਦੱਸ ਕੇ ਹਟਿਆ ਕਿ ਇਹ ਕਮਲ ਦਾ ਫੁੱਲ ਲੋਕਾਂ ਨੂੰ ਦਿਖ ਰਿਹਾ, ਵਿਅਕਤੀ ਨਹੀਂ ਦਿਖ ਰਿਹਾ। ਵਿਅਕਤੀ ਜੇ ਦਿਖ ਰਿਹਾ ਤੇ ਸਿਰਫ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਪੂਰੇ ਦੇਸ਼ ਦੇ ਵਿੱਚ ਲੜ ਰਹੇ ਹਾਂ। ਤੇ ਉਮੀਦਵਾਰ ਠੀਕ ਹੈ, ਉਮੀਦਵਾਰ ਕਿਸੇ ਨਾ ਕਿਸੇ ਨੇ ਤਾਂ ਉਮੀਦਵਾਰੀ ਬਣਨੀ ਹੈ, ਲੇਕਿਨ ਜਿਹੜਾ ਅਸਲ ਉਮੀਦਵਾਰ ਹੈ ਉਹ ਨਰਿੰਦਰ ਮੋਦੀ ਜੀ ਹੈ, ਕਮਲ ਦਾ ਫੁੱਲ ਹੈ।
ਮਤਲਬ ਜੋ ਅ, ਅਗਰ ਕਹਾਂ ਕਿ ਪੂਰੇ ਬੀਜੇਪੀ ਦੇ ਪੁਰਾਣੇ ਲੀਡਰ ਨੇ ਜਾਂ ਆਰਐਸਐਸ ਕੈਡਰ ਹੈ, ਉਹ ਸਾਥ ਦੇਗਾ ਰਵਨੀਤ ਸਿੰਘ ਬਿੱਟੂ?
ਬਿਲਕੁਲ ਦੇਗਾ, ਨਿਸ਼ਚਿਤ ਤੌਰ ਤੇ ਦੇਗਾ, ਕਿਉਂਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਦੇਸ਼ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਸਰਕਾਰ ਬਣੇ। ਅਸੀਂ ਸਾਰੇ ਚਾਹੁੰਦੇ ਹਾਂ ਕਿ ਲੁਧਿਆਣਾ ਦਾ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਪਾਈ ਜਾਵੇ। ਇਸ ਕਰਕੇ ਕਾਰਜਕਰਤਾ ਬਿਲਕੁਲ ਚਾਹੁੰਦੇ ਹੈ ਕਿ ਇਹ ਸੀਟ ਰਵਨੀਤ ਸਿੰਘ ਬਿੱਟੂ ਜੀ ਜਿੱਤ ਕੇ ਨਰਿੰਦਰ ਮੋਦੀ ਜੀ ਦੀ ਭਾਵਨਾ ਨੂੰ ਮਜ਼ਬੂਤ ਕਰਨ।
ਅ, ਰਵਨੀਤ ਸਿੰਘ ਬਿੱਟੂ ਲੁਧਿਆਣਾ ਪਹੁੰਚ ਰਹੇ ਨੇ, ਲੋਕ ਸਭਾ ਦੇ ਕੈਂਡੀਡੇਟ ਲੁਧਿਆਣਾ ਤੋਂ ਨਿਯੁਕਤ ਹੋ ਗਏ। ਬੀਜੇਪੀ ਦੇ ਕੈਡਰ ਕਿਸ ਤਰ੍ਹਾਂ ਦੇਖ ਰਿਹਾ ਉਹਨੂੰ?
भारतीय जनता पार्टी के हर कार्यकर्ता रवनीत बिट्टू जी के लिए काम करने के लिए वचनबद्ध है। माननीय राष्ट्रीय अध्यक्ष जे पी नड्डा जी के दिशा निर्देश के मुताबिक हमें जो आदेश मिला है, रवनीत बिट्टू जी को दो तिहाई बहुमतों से जिता करके दिल्ली की मोदी की सरकार में भेजने का जो हमारा लक्ष्य है वो हम पूरा करेंगे। और तमाम punjab के अंदर नहीं, लुधियाना के अंदर, हिमाचल प्रदेश की बच्चा बच्चा जो है वो रवनीत बिट्टू के लिए सहयोग करेगा। मेरे साथ मेरे परम प्रिय मित्र लुधियाना हिमाचल प्रकोष्ठ के जो अध्यक्ष हैं और पूर्व अध्यक्ष चंदेल जी हैं, वो सभी मिल करके घर घर जा करके हिमाचल की वोट को रवनीत बिट्टू जी के लिए वोट तय करके भारी बहुमत से जिता करके वन साइड मुकाबले के साथ चार सौ का पार जो आंकड़ा मोदी जी का नारा है उसको पूरा करेंगे।
ਅ, ਰਵਨੀਤ ਸਿੰਘ ਬਿੱਟੂ ਦਾ ਕਿਸ ਤਰ੍ਹਾਂ ਸਵਾਗਤ ਕਰ ਰਹੀ ਹੈ ਜੀ ਬੀਜੇਪੀ?
ਦੇਖੋ, ਜਦੋਂ ਤੋਂ ਬਿੱਟੂ ਜੀ ਨੂੰ ਭਾਜਪਾ ਵੱਲੋਂ ਉਮੀਦਵਾਰ ਉਮੀਦਵਾਰ ਐਲਾਨਿਆ ਗਿਆ, ਉਸ ਤੋਂ ਬਾਅਦ ਪਹਿਲੀ ਵਾਰੀ ਉਹ ਲੁਧਿਆਣਾ ਪਹੁੰਚ ਰਹੇ ਹੈ। ਸੋ ਕਿਸ ਢੰਗ ਨਾਲ ਤੁਸੀਂ ਦੇਖਿਆ ਕਿ ਰੇਲਵੇ ਸਟੇਸ਼ਨ ਦੇ ਬਾਹਰ ਬੜੀ ਵੱਡੀ ਸੰਖਿਆ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਇਕੱਠੇ ਹੋਏ ਨੇ ਔਰ ਉਹਨਾਂ ਦਾ ਸਵਾਗਤ ਬੜੇ ਜ਼ੋਰ ਸ਼ੋਰ ਨਾਲ ਕੀਤਾ ਜਾਣਾ ਔਰ ਬੜੇ ਜ਼ੋਰ ਸ਼ੋਰ ਨਾਲ ਸਵਾਗਤ ਕਰਦੇ ਹੋਏ ਉਹ ਸਿੱਧਾ ਭਾਜਪਾ ਦੇ ਦਫ਼ਤਰ ਪਹੁੰਚਣਗੇ।
ਅ, ਬੀਜੇਪੀ ਦੀ ਜਿਹੜੀ ਅ, ਕੈਡਰ ਹੈਗਾ ਜਾਂ ਕਹੀਏ ਕਿ ਆਰਐਸਐਸ, ਕਿਆ ਸਵੀਕਾਰ ਕਰੇਗੀ ਕਾਂਗਰਸ ਤੋਂ ਆਏ ਕੈਂਡੀਡੇਟ?
ਨਹੀਂ, ਦੇਖੋ, ਤੁਹਾਡੇ ਸਾਹਮਣੇ ਸਵੀਕਾਰ ਹੈ। ਦੇਖੋ, ਸਭ ਬੀਜੇਪੀ ਵਿਲੱਖਣ ਪਾਰਟੀ ਹੈ। ਭਾਜਪਾ ਦੇ ਵਾਸਤੇ ਜੋ ਭਾਜਪਾ ਦੀ ਹਾਈ ਕਮਾਂਡ ਤੈਅ ਕਰਦੀ ਹੈ, ਉਸ ਤੋਂ ਬਾਅਦ ਸਭ ਇਕਜੁੱਟਤਾ ਦੇ ਨਾਲ ਉਸ ਸੰਘਰਸ਼ ਨੂੰ ਲੜਦੇ ਨੇ। ਔਰ ਇਹ ਸਾਡੇ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਛੱਬੀ ਸਾਲ ਬਾਅਦ ਭਾਜਪਾ ਲੁਧਿਆਣਾ ਦੀ ਲੋਕ ਸਭਾ ਸੀਟ ਲੜਨ ਜਾ ਰਹੀ ਹੈ ਔਰ ਸਾਡੇ ਭਾਜਪਾ ਦੇ ਕਾਰਜਕਰਤਾਵਾਂ ਦੇ ਵਿੱਚ ਇੱਕ ਉਤਸ਼ਾਹ ਹੈ ਕਿ ਇਹ ਹਰ ਹਾਲਤ ਦੇ ਅੰਦਰ ਜਿਹੜੀ ਸਰਕਾਰ ਕੇਂਦਰ ਦੇ ਅੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਬਣਨ ਜਾ ਰਹੀ ਹੈ, ਉਸ ਸਰਕਾਰ ਦੇ ਵਿੱਚ ਲੁਧਿਆਣਾ ਦਾ ਵੀ ਇੱਕ ਮੋਤੀ ਪਰੋਈਏ ਔਰ ਭਾਜਪਾ ਕਾਰਜਕਰਤਾ ਇਹਦੇ ਵਾਸਤੇ ਪੂਰੀ ਤਰ੍ਹਾਂ ਤਿਆਰ ਹੋ ਕੇ ਅੱਜ ਸਵਾਗਤ ਦੇ ਵਿੱਚ ਪਹੁੰਚਿਆ ਉਹਨਾਂ ਦੇ।
ਅ, ਗੁਰਦੀਪ ਸਿੰਘ ਗੋਸ਼ਾ ਜੀ, ਅ, ਕੀ ਰਵਨੀਤ ਸਿੰਘ ਬਿੱਟੂ ਨੂੰ ਵੀ ਉਦਾਂ ਹੀ ਸਵੀਕਾਰ ਕੀਤਾ ਜਾਏਗਾ ਜਿੱਦਾਂ ਤੁਹਾਨੂੰ ਸਵੀਕਾਰ ਕਰ ਲਿਆ ਬੀਜੇਪੀ?
ਦੇਖੋ, ਸਾਡਾ ਹਰ ਕੈਂਡੀਡੇਟ ਦੇਸ਼ ਦੇ ਅੰਦਰ ਜਿੱਥੇ ਵੀ ਖੜਿਆ, ਉਹ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸਮਝ ਕੇ ਅਸੀਂ ਵੋਟਾਂ ਪਾਉਂਦੇ ਹਾਂ। ਜੇ ਰਵਨੀਤ ਬਿੱਟੂ ਸਾਹਿਬ ਦੀ ਗੱਲ ਕਰ ਲਈਏ ਤੇ ਮੈਂ ਸਮਝਦਾ ਜੇ ਐਮਪੀ ਇੱਧਰ ਆਏ ਆ ਤੇ ਇਹ ਸੋਚਣਾ ਬਣਦਾ ਕਿਉਂ ਆਏ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਦੇਸ਼ ਦੀ ਤਰੱਕੀ ਨਰਿੰਦਰ ਮੋਦੀ ਜੀ ਦੇ ਹੱਥ 'ਤੇ ਹੈ। ਜਿਨ੍ਹਾਂ ਦੇ ਹੱਥ 'ਚ ਤਰੱਕੀ ਹੋਵੇ ਤੇ ਜੇ ਕੋਈ ਕੈਂਡੀਡੇਟ ਆਇਆ ਤੇ ਮੈਂ ਸਮਝਦਾ ਬਹੁਤ ਚੰਗੀ ਗੱਲ ਹੈ। ਰਵਨੀਤ ਸਿੰਘ ਬਿੱਟੂ ਦਸ ਸਾਲ ਤੋਂ ਆਇਆ, ਉਹਨਾਂ ਨੇ ਆਪ ਮੰਨਿਆ ਕਿ ਜੇ ਮੈਂ ਭਾਰਤੀ ਜਨਤਾ ਪਾਰਟੀ ਨਾਲ ਪਹਿਲਾਂ ਜੁੜਿਆ ਹੁੰਦਾ ਤੇ ਵਿਕਾਸ ਬੜਾ ਹੋਣਾ ਸੀ। ਅੱਜ ਜਦੋਂ ਅਸੀਂ ਲੁਧਿਆਣੇ ਸਟੇਸ਼ਨ ਤੇ ਰਵਨੀਤ ਸਿੰਘ ਬਿੱਟੂ ਜੀ ਦੇ ਚਾਅ ਚੜਿਆ ਹੋਇਆ ਲੋਕਾਂ ਨੂੰ ਮਿਲਣ ਦਾ, ਤੇ ਮੈਂ ਸਮਝਦਾ ਇਦਾਂ ਹੀ ਵਰਕਰਾਂ 'ਚ ਚਾਅ ਬਣਿਆ ਰਹੇ, ਕਿਉਂਕਿ ਲੰਬੇ ਸਮੇਂ ਬਾਅਦ, ਛੱਬੀ ਸਾਲ ਬਾਅਦ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਮਲ ਦਾ ਫੁੱਲ ਆ ਲੁਧਿਆਣੇ 'ਚ ਵੀ ਖਿਲ ਰਿਹਾ, ਪੰਜਾਬ 'ਚ ਵੀ ਖਿਲ ਰਿਹਾ, ਸਮੁੱਚੇ ਦੇਸ਼ 'ਚ ਖਿਲ ਰਿਹਾ। ਤੇ ਕਮਲ ਦੇ ਫੁੱਲ ਦਾ ਮਤਲਬ ਹੀ ਤਰੱਕੀ ਹੈ। ਤੇ ਜੇ ਅੱਜ ਦੇਸ਼ ਦੀ ਤਰੱਕੀ ਚਾਹੁੰਦੇ ਆ, ਉੱਥੇ ਪੰਜਾਬ ਦੀ ਤਰੱਕੀ ਚਾਹੁੰਦੇ ਆ, ਤੇ ਫਿਰ ਕਮਲ ਦਾ ਫੁੱਲ ਬਹੁਤ ਜ਼ਰੂਰੀ ਹੈ।
ਅ, ਇੱਕ ਚੀਜ਼ ਦੱਸ ਦਿਓ ਕਿ ਅ, ਕਾਂਗਰਸੀ ਅ, ਜਿਹੜੇ ਕਹਿ ਰਹੇ ਨੇ ਕਿ ਰਵਨੀਤ ਸਿੰਘ ਬਿੱਟੂ ਡਰਦੇ ਹੋਏ ਚਲੇ ਗਏ ਬੀਜੇਪੀ, ਤਾਂ ਕਿਆ ਕੋਈ ਡਰ ਹੈਗਾ ਹੈ ਰਵਨੀਤ ਸਿੰਘ ਬਿੱਟੂ?
ਜਦੋਂ ਕਾਂਗਰਸ ਕੋਲ ਸੀਗੇ ਠੀਕ ਸੀਗੇ, ਬਾਅਦ ਚ ਚਲੇ ਜਾਂਦੇ ਗਲਤ ਹੁੰਦੇ, ਇਦਾਂ ਨਹੀਂ ਕਹਿਣਾ ਚਾਹੀਦਾ। ਮੈਂ ਸਮਝਦਾ ਕਿ ਉਹਨਾਂ ਨੇ ਸਭ ਤੋਂ ਵੱਧ ਸਵਾਲ ਪਾਏ ਸੀਗੇ, ਉਦੋਂ ਚਾਅ ਚੜ੍ਹਦਾ ਸੀ, ਉਦੋਂ ਤਾਂ ਭੰਗੜੇ ਪਾਉਂਦੇ ਸੀ, ਤੇ ਹੁਣ ਉਹਨਾਂ ਦੇ ਜਦੋਂ ਦਿਲ ਦਿਲਾਂ ਦੇ ਅੰਦਰ ਜਲਨ ਹੋ ਰਹੀ ਹੈ ਤੇ ਉਹ ਜਲਨ ਮਹਿਸੂਸ ਸਾਰਿਆਂ ਨੂੰ ਹੋ ਰਹੀ ਹੈ। ਮੈਂ ਇੱਕ ਗੱਲ ਸਮਝ ਲਓ, ਪੰਜਾਬ ਦੇ ਅੰਦਰ ਸ਼ਾਂਤੀ ਚਾਹੀਦੀ ਹੈ, ਪੰਜਾਬ ਦੇ ਅੰਦਰ ਤਰੱਕੀ ਚਾਹੀਦੀ ਹੈ। ਇੱਕ ਨੰਬਰ ਦਾ ਸੂਬਾ ਸੀਗਾ, ਅੱਜ ਜੇ ਅਠਾਈਵੇਂ ਨੰਬਰ ਤੇ ਹੋਇਆ ਤੇ ਲੀਡਰਾਂ ਦੇ ਕਰਕੇ ਹੋਇਆ, ਤੇ ਉਹ ਲੀਡਰਾਂ ਨੂੰ ਭਜਾਣਾ ਤੇ ਹੁਣ ਨਵੇਂ ਲੀਡਰ ਲੈ ਕੇ ਆਉਣੇ ਜਿਹੜੇ ਮੋਦੀ ਸਾਹਿਬ ਦੇ ਨਾਲ ਰਲ ਕੇ ਕੰਮ ਕਰ ਸਕਣ।
ਅ, ਸ਼ਹੀਦ ਦੇ ਪਰਿਵਾਰ ਤੋਂ ਨੇ ਰਵਨੀਤ ਸਿੰਘ ਬਿੱਟੂ, ਇਹਦਾ ਫਾਇਦਾ ਕਾਂਗਰਸ ਚੱਕਦੀ ਰਹੀ ਹੈ।
ਦੇਖੋ, ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਦੇਸ਼ ਦੇ ਅੰਦਰ ਤਰੱਕੀ ਚਾਹੀਦੀ ਹੈ, ਪੰਜਾਬ ਦੇ ਅੰਦਰ ਸ਼ਾਂਤੀ ਚਾਹੀਦੀ ਹੈ, ਤਾਂ ਉਹ ਤਰੱਕੀ ਮੋਦੀ ਜੀ ਦੇ ਹੱਥ 'ਚ।
ਲੁਧਿਆਣਾ ਤੋਂ ਕਮਲ ਕਪੂਰ ਦੇ ਨਾਲ ਜੋਗਿੰਦਰ ਕੰਬੋਜ ਦੀ ਰਿਪੋਰਟ।